ਨਾ, ਕਿਸੇ ਨੇ ਨਹੀਂ ਪੁੱਛਿਆ। ਅਸੀਂ ਹਰੀਕੇ ਹੈੱਡ ਤੇ ਧਰਨਾ ਲਾਇਆ, ਕੋਈ ਸਾਡੇ ਨਾਲ ਨਹੀਂ ਗਿਆ ਜਾਂ ਕਿਸੇ ਨੇ ਨਾ, ਆਪ ਹੀ ਅਸੀਂ ਗਏ ਆ, ਆਪ ਹੀ ਦਿਨ ਰਾਤ ਬੰਨਾਂ ਦੀ ਰਾਖੀ ਕੀਤੀ ਆ। ਜਦੋਂ ਮੁੜ ਕੇ ਜਦੋਂ ਟੁੱਟ ਗਿਆ, ਉਦੋਂ ਦੇ ਬੋਰੇ ਲੈ ਲਓ, ਆਹ ਲੈ ਲਓ। ਹੁਣ ਮੌਕੇ ਤੇ ਬੋਰੇ ਕਿੱਥੋਂ ਭਰੇ ਜਾਣੇ ਏਡੀ ਛੇਤੀ ਫਿਰ?
ਤੇ ਪਹਿਲੋਂ ਤਿਆਰੀਆਂ ਚਾਹੀਦੀਆਂ ਸਰਕਾਰ ਨੂੰ, ਪਹਿਲੋਂ ਇਹਨਾਂ ਨੇ ਫੰਡ ਜਿਹੜਾ ਆਉਂਦਾ।
ਪਹਿਲਾਂ ਨਹੀਂ ਨਾ ਤਿਆਰੀਆਂ ਕਰਦੇ। ਨਾ ਨਾ, ਅਸੀਂ ਤਾਂ ਕਹਿੰਦੇ ਵੀ ਦਰਿਆ ਖਾਲ ਲਓ ਜਾਂ ਸਾਨੂੰ ਚੁੱਕ ਲੈਣ ਦੋ। ਨਾ ਆਪ ਹੀ ਚੁੱਕਦੇ, ਨਾ ਸਾਨੂੰ ਚੁੱਕਣ ਦਿੰਦੇ ਆ।
ਅੱਛਾ, ਮੇਨ ਕੀ ਜੇ ਦਰਿਆ ਖਾ ਲਿਆ ਜਾਵੇ ਤੇ ਪਾਣੀ ਨਿਕਲ ਜਾਂਦਾ।
ਪਾਣੀ ਨਿਕਲ ਜੇ, ਫੇਰ ਸਾਨੂੰ ਇੰਨੀ ਬੰਨ ਦੀ ਪ੍ਰੋਬਲਮ ਨਹੀਂ ਆਉਂਦੀ। ਮੇਨ ਚੀਜ਼ ਸਾਡਾ ਦਰਿਆ ਖਾ ਲਿਆ ਜਾਵੇ, ਮੇਨ ਚੀਜ਼ ਆ। ਨਹੀਂ ਤੇ ਕਹਿੰਦੇ ਜਾਂ ਸਾਨੂੰ ਚੁੱਕ ਲੈਣ ਦੋ ਜਾਂ ਆਪ ਚੁੱਕ ਲਓ। ਨਾ ਆਪ ਚੁੱਕਦੇ, ਨਾ ਚੁੱਕਣ ਦਿੰਦੇ ਆ।
ਉਹ ਕਹਿ ਦੇਣਗੇ ਮਾਈਨਿੰਗ ਕਰਦੇ ਹੋ ਤੁਸੀਂ।
ਕਰਦੇ। ਅਸੀਂ ਤਾਂ ਕਹਿੰਦੇ ਆਪ ਚੁੱਕ ਲਓ।
ਆਪ ਜਿੰਨੀ ਮਰਜ਼ੀ ਮਾਈਨਿੰਗ ਕਰ ਲੈਣ।
ਆਪ ਜਿੰਨੀ ਮਰਜ਼ੀ ਕਰ ਲੈਣ। ਅਸੀਂ ਤਾਂ ਕਹਿੰਦੇ ਆਪ ਚੁੱਕ ਲਓ ਜਾਂ ਸਾਨੂੰ ਚੁੱਕ ਲੈਣ ਦਿਓ, ਕਿਸੇ ਪਾਸੇ ਵੀ ਨਹੀਂ ਲੱਗਦੇ ਜੀ।
ਕਿਹੜਾ ਪਿੰਡ ਆ ਤੁਹਾਡਾ?
ਸਾਡਾ ਪਿੰਡ ਬਾਊਪੁਰ ਕਦੀਮ ਆ ਜੀ।
ਬਾਊਪੁਰ। ਵੈਸੇ ਬਾਊਪੁਰ ਦੀ ਚਰਚਾ ਵਾ ਹਨਾ, ਹੈ ਤੇ 12 15 ਪਿੰਡ ਸ਼ਾਇਦ ਪ੍ਰਭਾਵਿਤ ਹੈ।
ਹਾਂਜੀ, 17 16 17 ਪਿੰਡ ਆ ਜੀ, ਹਾਂਜੀ।
ਤੇ ਹੁਣ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਅੰਦਰ ਲੋੜ ਆ ਵੈਸੇ?
ਅੰਦਰ ਹੁਣ ਜਿੱਦਾਂ ਹੁਣ ਪਸ਼ੂਆਂ ਵਾਸਤੇ ਆ, ਮੇਨ ਚੀਜ਼ ਤੇ ਇਹ ਹੋ ਗਈ ਨਾ, ਚਾਰਾ ਮੇਨ ਜ਼ਰੂਰੀ ਆ। ਹਾਂ, ਇਦਾਂ ਵੀ ਚਲੋ ਆਪਦਾ ਤਾਂ ਮਾੜਾ ਮੋਟਾ ਸੌਦੇ ਡੰਗ ਲੈਂਦਾ ਜਾਂਦਾ, ਸਰੀ ਜਾਂਦਾ। ਮੇਨ ਚੀਜ਼ ਪਸ਼ੂਆਂ ਦਾ ਚਾਰਾ।